ਸੋਨਾ ਖਰੀਦਣ ਵਾਲਿਆਂ ਦੇ ਲਈ ਬੇਹੱਦ ਵੱਡੀ ਅਪਡੇਟ ਹੈ। ਦਰਅਸਲ ਹੁਣ ਭਾਰਤ ਦੇ ਵਿੱਚ ਸੋਨੇ ਦਾ ਰੇਟ ਹੋਰ ਵੱਧ ਸਕਦਾ ਹੈ। ਤਾਂ ਸੋਨੇ ਦੇ ਵੱਧਦੇ ਰੇਟ ਨੂੰ ਦੇਖ ਕੇ ਲੋਕਾਂ ਦੇ ਵਿੱਚ ਕਾਫੀ ਜਿਹੜੀ ਕਿ ਕਹਿ ਸਕਦੇ ਹਾਂ ਪਰੇਸ਼ਾਨੀ ਦਿਖਦੀ ਹੋਈ ਨਜ਼ਰ ਆ ਰਹੀ ਹੈ। ਬਾਜ਼ਾਰਾਂ ਦੇ ਵਿੱਚ ਵੀ ਗ੍ਰਾਹਕ ਘਟਦੇ ਨਜ਼ਰ ਆ ਰਹੇ ਨੇ ਕਿਉਂਕਿ ਰੇਟ ਇੰਨੇ ਜ਼ਿਆਦਾ ਵੱਧ ਚੁੱਕੇ ਨੇ। ਹਾਲਾਂਕਿ ਰੋਜ਼ ਉਤਰਾਵ ਚੜਾਵ ਦੇਖਣ ਨੂੰ ਮਿਲਦੇ ਨੇ ਸੋਨੇ ਦੇ ਭਾਅ ਦੇ ਵਿੱਚ, ਪਰ ਇਸ ਵਾਰ ਤੁਹਾਨੂੰ ਦੱਸ ਦਈਏ ਕਿ ਇੱਕੋ ਦਮ ਉਛਾਲ ਮਾਰਿਆ ਹੈਗਾ। ਸੋਨੇ ਦੇ ਭਾਅ ਇੰਨੇ ਜ਼ਿਆਦਾ ਵੱਧ ਚੁੱਕੇ ਨੇ ਕਿ ਲੋਕ ਹੁਣ ਸੋਚਣ ਤੋਂ ਪਹਿਲਾਂ ਵੀ ਸੌ ਵਾਰ ਸੋਚਦੇ ਨੇ। ਦਰਅਸਲ ਸੋਨੇ ਦੇ ਰੇਟ ਹੁਣ ਜ਼ਿਆਦਾ ਵੱਧ ਰਹੇ ਨੇ। ਗੋਲਡ ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਸੋਨੇ ਦੀ ਕੀਮਤ ਦੇ ਵਿੱਚ ਉਤਰਾਵ ਚੜਾਵ ਵੱਧ ਵਧੇਰੇ ਧਿਆਨ ਦੇ ਰਹੇ ਨੇ ਕਿ ਹੁਣ ਚੀਨ ਦੇ ਫੈਸਲੇ ਭਾਰਤ ਦੇ ਵਿੱਚ ਸੋਨੇ ਦੀ ਕੀਮਤ ਨੂੰ ਵੀ ਪ੍ਰਭਾਵਿਤ ਕਰ ਰਹੇ ਨੇ। ਦਰਅਸਲ ਵਿਸ਼ਵ ਗੋਲਡ ਕੌਂਸਲ ਦੀ ਇੱਕ ਰਿਪੋਰਟ ਜੋ ਕਿ ਸੋਨੇ ਦੀ ਭਵਿੱਖ ਦੀ ਕੀਮਤ ਬਾਰੇ ਕੁਝ ਜਿਹੜੀ ਕਿ ਖੋਜ ਕੀਤੀ ਹੈ, ਕੋਈ ਰਿਸਰਚ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਨੇ ਦਾ ਆਖਿਰ ਰੇਟ ਕੀ ਹੋਵੇਗਾ। ਤਾਂ ਸੋਨੇ ਦੇ ਨਾਲ ਇੱਕ ਨਵਾਂ ਖੇਡ ਸ਼ੁਰੂ ਹੋ ਗਿਆ ਹੈ। ਬਾਜ਼ਾਰ ਕੀਮਤ ਦੇ ਵਿੱਚ ਕੀ ਹੋਵੇਗਾ, ਇਸ ਬਾਰੇ ਬਹੁਤ ਉਤਸੁਕਤਾ ਹੈ। ਸੋਨੇ ਦੇ ਬਾਜ਼ਾਰ ਦੇ ਵਿੱਚ ਇੱਕ ਨਵੀਂ ਲਹਿਰ ਸ਼ੁਰੂ ਹੋ ਗਈ ਹੈ। ਕੀਮਤਾਂ ਦੇ ਵਿੱਚ ਉਤਰਾਅ ਚੜਾਵ ਅਤੇ ਅੰਤਰਰਾਸ਼ਟਰੀ ਸਥਿਤੀ ਨੇ ਬਾਜ਼ਾਰ ਦੇ ਵਿੱਚ ਵੱਡਾ ਬਦਲਾਅ ਲਿਆਂਦਾ ਹੈ। ਚੀਨ ਸੋਨਾ ਖਰੀਦਣ ਦੇ ਵਿੱਚ ਹਮੇਸ਼ਾ ਅੱਗੇ ਰਿਹਾ। ਹਾਲਾਂਕਿ ਚੀਨ ਨੇ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ, ਯਾਨੀ ਕਿ ਪਿਛਲੇ ਮਹੀਨੇ, ਸੋਨਾ ਖਰੀਦਣ ਦੇ ਵਿੱਚ ਥੋੜੀ ਜਿਹੀ ਗਿਰਾਵਟ ਦਰਜ ਕੀਤੀ ਹੈ, ਪਰ ਇਸਨੇ ਸਾਲ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਰਿਕਾਰਡ ਸੋਨੇ ਦਾ ਨਿਵੇਸ਼ ਪ੍ਰਾਪਤ ਕੀਤਾ ਹੈ। ਵਰਲਡ ਗੋਲਡ ਕੌਂਸਲ ਨੇ ਹਾਲ ਹੀ ਦੇ ਵਿੱਚ ਇਸ ਦੀ ਵਿਆਖਿਆ ਕੀਤੀ ਹੈ ਅਤੇ ਚੀਨ ਦੀ ਨਵੀਂ ਖੇਡ ਦਾ ਵੱਡਾ ਖੁਲਾਸਾ ਕੀਤਾ ਹੈ। ਤਾਂ ਰਿਪੋਰਟ ਦੇ ਵਿੱਚ ਕਿਹਾ ਗਿਆ ਹੈਗਾ ਕਿ ਸਭ ਤੋਂ ਵੱਧ ਨਿਵੇਸ਼ E T F ਦੇ ਵਿੱਚ ਹੈ। ਦੋ ਹਜ਼ਾਰ ਪੱਚੀ ਦੇ ਪਹਿਲੇ ਅੱਧ ਦੇ ਵਿੱਚ ਚੀਨ ਦੇ ਗੋਲਡ E T F ਦੇ ਵਿੱਚ ਚੌਂਹਠ ਹਜ਼ਾਰ ਕਰੋੜ ਦਾ ਜੋ ਕਿ ਦੱਸ ਦਈਏ ਕਿ ਨਿਵੇਸ਼ ਕੀਤਾ ਗਿਆ ਸੀਗਾ। ਇਹ ਇੱਕ ਇਤਿਹਾਸਿਕ ਅੰਕੜਾ ਹੈ, ਯਾਨੀ ਕਿ ਇਹ ਸਾਰੇ ਰਿਕਾਰਡ ਤੋੜਦਾ ਹੈ। ਇਹ ਅੱਧੇ ਸਾਲ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਨਿਵੇਸ਼ ਹੈ। ਤਾਂ ਜੂਨ ਦੇ ਵਿੱਚ ਸੋਨੇ ਦੇ ਗਹਿਣਿਆਂ ਦੀ ਥੋਕ ਮੰਗ ਦਸ ਪ੍ਰਤੀਸ਼ਤ ਘਟ ਗਈ ਹੈ। ਇਹ ਇਸ ਲਈ ਹੈ ਕਿਉਂਕਿ ਸੋਨੇ ਦੀ ਕੀਮਤ ਅਸਮਾਨ ਛੂ ਰਹੀ ਹੈ। ਲੋਕਾਂ ਨੇ ਸੋਨਾ ਖਰੀਦਣ ਤੋਂ ਝਿਜਕ ਦੇ ਕਾਰਨ ਨਵੀਂ ਖਰੀਦਦਾਰੀ ਤੋਂ ਬਚਿਆ ਹੈਗਾ। ਜੂਨ ਦੇ ਵਿੱਚ ਨੱਬੇ ਟਨ ਸੋਨਾ ਵੇਚਿਆ ਗਿਆ ਸੀਗਾ। ਐਸ ਜੀ ਈ ਤੋਂ ਨੱਬੇ ਟਨ ਸੋਨਾ ਕਢਵਾਇਆ ਗਿਆ। ਇਹ ਦਸ ਸਾਲਾਂ ਦੀ ਔਸਤ ਤੋਂ ਬਹੁਤ ਘੱਟ ਸੀ। ਪਹਿਲੀ ਛਪਾਈ ਦੇ ਵਿੱਚ ਕੁੱਲ ਨਿਕਾਸੀ ਛੇ ਸੌ ਅਠੱਤਰ ਟਨ ਸੀ, ਜੋ ਕਿ ਇੱਕ ਸਾਲ ਪਹਿਲਾਂ ਦੇ ਨਾਲੋਂ ਅਠਾਰਾਂ ਪਰਸੈਂਟ ਘੱਟ ਹੈ। ਤਾਂ ਪਿਛਲੀ ਛਪਾਈ ਦੇ ਵਿੱਚ ਸੋਨੇ ਦੀਆਂ ਕੀਮਤਾਂ ਅਮਰੀਕੀ ਡਾਲਰਾਂ ਦੇ ਵਿੱਚ ਤੇਈ ਪਰਸੈਂਟ ਅਤੇ ਚੀਨੀ ਯੁਆਨ ਦੇ ਵਿੱਚ ਆਰ ਐਮ ਬੀ ਦੇ ਵਿੱਚ ਇੱਕੀ ਪਰਸੈਂਟ ਵਧਿਆ ਹੈ, ਜੋ ਕਿ ਦੋ ਹਜ਼ਾਰ ਸੋਲਾਂ ਤੋਂ ਬਾਅਦ ਸਭ ਤੋਂ ਤੇਜ਼ ਰਫ਼ਤਾਰ ਹੈ। ਤਾਂ ਦੱਸ ਦਈਏ ਕਿ ਚੀਨ ਦੇ ਕੇਂਦਰੀ ਬੈਂਕ ਨੇ ਲਗਾਤਾਰ ਅੱਠਵੇਂ ਮਹੀਨੇ ਸੋਨਾ ਖਰੀਦਿਆ ਹੈਗਾ। ਪਹਿਲੀ ਛਪਾਈ ਦੇ ਵਿੱਚ ਉੱਨੀ ਟਨ ਜੋੜਿਆ ਹੈ। ਚੀਨ ਲੋਕ ਹੁਣ ਦੱਸ ਦਈਏ ਕਿ ਦੋ ਹਜ਼ਾਰ ਦੋ ਸੌ ਨੜਿੰਨਵੇਂ ਟਨ ਸੋਨਾ ਹੈ। ਤਾਂ ਜੂਨ ਦੇ ਵਿੱਚ ਸੋਨੇ ਦੇ ਜੋ ਕਿ ਫਿਊਚਰਸ ਵਪਾਰ ਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਈ ਹੈ, ਪਰ ਪਹਿਲੀ ਛਪਾਈ ਦੇ ਵਿੱਚ ਔਸਤ ਰੋਜ਼ਾਨਾ ਵਪਾਰਕ ਮਾਤਰਾ ਜਿਹੜੀ ਕਿ ਸੀਗੀ ਉਹ ਪੰਜ ਸੌ ਚੌਂਤੀ ਟਨ ਸੀ, ਜੋ ਕਿ ਰਿਕਾਰਡ ਦੇ ਵਿੱਚ ਅੱਧੇ ਸਾਲ ਦੇ ਵਿੱਚ ਸਭ ਤੋਂ ਵੱਧ ਸੀ। ਤਾਂ ਦੂਜੇ ਪਾਸੇ ਚੀਨ ਦੇ ਵਿੱਚ ਸੋਨਾ ਹੁਣ ਸਿਰਫ ਇੱਕ ਗਹਿਣਿਆਂ ਦੀ ਵਸਤੂ ਨਹੀਂ ਹੈ, ਸਗੋਂ ਇੱਕ ਰਣਨੀਤਿਕ ਨਿਵੇਸ਼ ਵਾਹਨ ਹੈ। ਜਿਵੇਂ ਜਿਵੇਂ ਖਪਤਕਾਰ ਗਹਿਣਿਆਂ ਤੋਂ ਦੂਰ ਹੁੰਦੇ ਜਾ ਰਹੇ ਨੇ, ਉਵੇਂ ਹੀ E T F ਅਤੇ ਬਾਰ ਅਤੇ ਸਿੱਕਿਆਂ ਵਰਗੇ ਵਿਕਲਪਾਂ ਦੇ ਵਿੱਚ ਰਿਕਾਰਡ ਨਿਵੇਸ਼ ਕੀਤੇ ਜਾ ਰਹੇ ਨੇ। ਤਾਂ ਕੇਂਦਰੀ ਬੈਂਕਾਂ ਦੀਆਂ ਖਰੀਦਦਾਰੀ ਸੋਨੇ ਨੂੰ ਅਜੇ ਵੀ ਇੱਕ ਮਜ਼ਬੂਤ ਨਿਵੇਸ਼ ਵਿਕਲਪ ਮੰਨ ਰਹੀ ਹੈ। ਉੱਥੇ ਹੀ ਭਾਰਤ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਉੱਤੇ ਇਸ ਦਾ ਕੀ ਪ੍ਰਭਾਵ ਪੈ ਸਕਦਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਚੀਨੀ ਨਿਵੇਸ਼ਕ ਬਹੁਤ ਸਾਰਾ ਸੋਨਾ ਖਰੀਦ ਰਹੇ ਨੇ, ਇਸ ਦੇ ਨਾਲ ਵਿਸ਼ਵ ਵਿਆਪੀ ਮੰਗ ਵੱਧ ਰਹੀ ਹੈ ਅਤੇ ਇਸ ਦਾ ਸਿੱਧਾ ਪ੍ਰਭਾਵ ਭਾਰਤ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਉੱਤੇ ਪੈ ਰਿਹਾ। ਇਸ ਦਾ ਮਤਲਬ ਹੈ ਕਿ ਇੱਥੇ ਵੀ ਸੋਨੇ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਜੇਕਰ ਕੀਮਤਾਂ ਹੋਰ ਵੱਧਦੀਆਂ ਨੇ ਤਾਂ ਵਿਆਹਾਂ ਅਤੇ ਤਿਉਹਾਰਾਂ ਦੇ ਦੌਰਾਨ ਸੋਨੇ ਦੀ ਵਿਕਰੀ ਹੋਰ ਡਿੱਗ ਸਕਦੀ ਹੈ, ਜਿਸ ਦੇ ਨਾਲ ਗਹਿਣੇ ਵਿਕਰੇਤਾਵਾਂ ਅਤੇ ਛੋਟੇ ਵਪਾਰੀਆਂ ਦੇ ਉੱਤੇ ਅਸਰ ਪੈ ਸਕਦਾ ਹੈ। ਗੋਲਡ ਦੱਸਦੀ ਹੈ ਕਿ ਵਿਸ਼ਵ ਗੋਲਡ ਕੌਂਸਲ ਦੀ ਇੱਕ ਭਵਿੱਖਬਾਣੀ ਵੀ ਕੀਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਅਮਰੀਕੀ ਡਾਲਰ ਅਤੇ ਖਜ਼ਾਨਾ ਉਪਜ ਦੇ ਵਿੱਚ ਵਾਧੇ ਦਾ ਕੀਮਤਾਂ ਦੇ ਉੱਤੇ ਨਕਾਰਾਤਮਕ ਪ੍ਰਭਾਵ ਪੈ ਸਕਦਾ ਹੈ। ਵਿਸ਼ਵ ਗੋਲਡ ਕੌਂਸਲ ਨੇ ਕਿਹਾ ਹੈਗਾ ਕਿ ਕੇਂਦਰੀ ਬੈਂਕਾਂ ਦੀਆਂ ਸੋਨੇ ਦੀਆਂ ਖਰੀਦਾਂ ਅਤੇ ਪ੍ਰਚੂਨ ਨਿਵੇਸ਼ ਮੰਗ ਦੇ ਵਿੱਚ ਕਮੀ ਦੇ ਕਾਰਨ ਮੱਧਮ ਮਿਆਦ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਉਣ ਦੀ ਸੰਭਾਵਨਾ ਜ਼ਰੂਰ ਹੈ। ਪਰ ਜੋ ਚੀਨ ਦੇ ਵਿੱਚ ਲਗਾਤਾਰ ਸੋਨੇ ਦੀ ਖਰੀਦਦਾਰੀ ਕੀਤੀ ਜਾ ਰਹੀ ਹੈ, ਉਸ ਦਾ ਪ੍ਰਭਾਵ ਭਾਰਤ ਦੇ ਉੱਤੇ ਵੀ ਦੇਖਣ ਨੂੰ ਮਿਲੇਗਾ ਤੇ ਭਾਰਤ ਦੇ ਵਿੱਚ ਆਉਣ ਵਾਲੇ ਸਮਿਆਂ ਦੇ ਵਿੱਚ ਹੋ ਸਕਦਾ ਹੈ, ਜੇਕਰ ਅਜਿਹਾ ਹੁੰਦਾ ਹੈ ਤਾਂ ਭਾਰਤ ਦੇ ਵਿੱਚ ਜੋ ਸੋਨਾ ਤਿਉਹਾਰਾਂ ਦੇ ਵਿੱਚ, ਵਿਆਹਾਂ ਦੇ ਵਿੱਚ ਲੋਕ ਖਰੀਦਦੇ ਨੇ, ਕਿਉਂਕਿ ਜ਼ਰੂਰੀ ਵੀ ਹੁੰਦਾ ਹੈ, ਕਿਉਂਕਿ ਸੋਨਾ ਇੱਕ ਅਜਿਹੀ ਵਸਤੂ ਹੈ ਜੋ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਤੇ ਤਿਉਹਾਰਾਂ ਦੇ ਵਿੱਚ ਬਹੁਤ ਮਹੱਤਵ ਹੁੰਦੀ ਹੈ ਤੇ ਹਰ ਕੋਈ ਉਸ ਨੂੰ ਖਰੀਦਣਾ ਵੀ ਚਾਹੁੰਦਾ ਹੈ ਤੇ ਜ਼ਰੂਰੀ ਵੀ ਹੁੰਦਾ ਹੈ, ਕਿਉਂਕਿ ਇੱਕ ਧਾਰਮਿਕ ਚੀਜ਼ ਨਾਲ ਜਿਹੜੀ ਕਿ ਜੁੜੀ ਹੁੰਦੀ ਹੈ। ਪਰ ਵੱਧਦੇ ਰੇਟ ਦੇ ਕਾਰਨ ਹੋ ਸਕਦਾ ਹੈ ਇਸ ਦੀ ਖਰੀਦਦਾਰੀ ਦੇ ਵਿੱਚ ਕਮੀ ਆ ਜਾਵੇ।